Khabar ਸੰਗਰੂਰ ਤੋਂ ਹੈ, ਜਿੱਥੇ ਕਿ ਬੀਤੀ ਰਾਤ ਚੋਰਾਂ ਵੱਲੋਂ ਇੱਕ ਗੰਨ ਹਾਊਸ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਮੌਕੇ ਤੇ ਪੁਲਿਸ ਦੇ ਉੱਚ ਅਧਿਕਾਰੀ ਪਹੁੰਚ ਗਏ ਹਨ। ਪੁਲਿਸ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹ ਮਾਮਲੇ ਦੀ ਬਰੀਕੀ ਨਾਲ ਜਾਂਚ ਕਰ ਰਹੇ ਹਨ। ਉਧਰ ਗੰਨ ਹਾਊਸ ਦੇ ਮਾਲਕ ਦਾ ਕਹਿਣਾ ਹੈ ਕਿ ਗੰਨ ਹਾਊਸ ਨੂੰ ਜ਼ਰੂਰ ਤੋੜਿਆ ਗਿਆ ਹੈ, ਪਰ ਹਜੇ ਤੱਕ ਕੋਈ ਵੀ ਅਸਲਾ ਚੋਰੀ ਹੋਣ ਦੀ ਖਬਰ ਨਹੀਂ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਆਪਣਾ ਰਿਕਾਰਡ ਖੰਗਾਲ ਰਹੇ ਹਨ ਅਤੇ ਜਲਦ ਹੀ ਜੋ ਕੁਝ ਵੀ ਹੋਇਆ, ਉਹ ਪੁਲਿਸ ਨੂੰ ਦੱਸ ਦੇਣਗੇ। ਫਿਲਹਾਲ ਪੁਲਿਸ ਦੀਆਂ ਫੋਰੈਂਸਿਕ ਟੀਮਾਂ ਮੌਕੇ ਤੇ ਹਨ ਅਤੇ ਪੁਲਿਸ ਬਰੀਕੀ ਨਾਲ ਇਸ ਦੀ ਜਾਂਚ ਕਰ ਰਹੀ ਹੈ।
ਤੇ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਗਨ ਹਾਊਸ ਦੇ ਵਿੱਚ ਇਹ ਚੋਰੀ ਹੋਈ ਹੈ। ਉਹਨੇ ਸਟਾਕ ਟੇਕਿੰਗ ਚੱਲ ਰਹੀ ਹੈਗੀ ਤੇ ਅਸੀਂ ਆਪਣੀ ਟੀਮਸ ਬਣਾ ਕੇ ਜਿਹੜੇ ਅਕਿਊਜ਼ਡ ਹੈ, ਉਹਨਾਂ ਨੂੰ ਆਇਡੈਂਟੀਫਾਈ ਤੇ ਨੈਬ ਕਰਨ ਵਾਸਤੇ ਪੂਰੇ ਜ਼ੋਰ ਲਾ ਰਹੇ ਹਾਂ, ਪੂਰੀ ਐਫਰਟਸ ਕਰ ਰਹੇ ਹਾਂ।
ਸਰ, ਕਿੰਨਾ ਕੁ ਸ਼ੁਰੂਆਤੀ ਤੌਰ ਤੇ ਕਿੰਨਾ ਕੁ ਪਤਾ ਚੱਲਿਆ ਵੀ ਕਿੰਨਾ ਕੁ ਨੁਕਸਾਨ ਹੋਇਆ ਜੀ?
ਕੁਝ ਜ਼ਿਆਦਾ ਜਿਹੜਾ ਓਨਰਸ ਦੇ ਮੁਤਾਬਿਕ ਹੀ ਬਿਲਕੁਲ ਮਿਨੀਮਲ ਹੋਇਆ ਹੈਗਾ ਤੇ ਉਹੀ ਦੱਸ ਰਹੇ ਹੈਗੇ ਕਿ ਕੁਝ ਦੇਰ ਵਿੱਚ ਉਹ ਆਪਣੀ ਸਾਰੀ ਸਟਾਕ ਟੇਕਿੰਗ ਵੀ ਕਰ ਲੈਣਗੇ। ਉਹ ਇਸ ਟਾਈਮ ਇਸ ਤੇ ਹੀ ਲੱਗੇ ਹੋਏ ਆ। ਜਦੋਂ ਉਹ ਕਲੀਅਰ ਕਰਨਗੇ, ਉਸ ਤੋਂ ਬਾਅਦ ਹੀ ਤੁਹਾਨੂੰ ਐਗਜ਼ੈਕਟ ਫਿਗਰ ਦੇ ਪਾਵਾਂਗੇ।
ਸਰ, ਇਹਨਾਂ ਨੇ ਕੋਈ ਸਿਕਿਉਰਿਟੀ ਗਾਰਡ ਵਗੈਰਾ ਰੱਖਿਆ ਨਹੀਂ ਹੋਇਆ ਸੀ ਜਾਂ ਸੀਸੀਟੀਵੀ ਕੈਮਰਾ ਲੱਗਿਆ ਨਹੀਂ ਹੋਇਆ ਸੀ?
ਜਿਹੜਾ ਕੁਝ ਫੁਟੇਜ ਵਗੈਰਾ ਰਿਲੇਟਡ ਚੀਜ਼ਾਂ ਹੈ, ਉਹ ਮੈਂ ਤਫਤੀਸ਼ ਦੇ ਬਾਅਦ ਦੱਸ ਪਾਵਾਂਗਾ। ਸਿਕਿਉਰਿਟੀ ਗਾਰਡ ਫਿਲਹਾਲ ਇੱਥੇ ਨਹੀਂ ਸੀ।
ਸਰ ਜੀ ਜੋ
ਸਰ, ਇਹ ਕਿਵੇਂ ਘਟਨਾ ਹੋਈ ਹੈ, ਕਿੰਨੇ ਕੁ ਵਜੇ ਹੋਈ ਹੈ ਜੀ ਇਹ?
ਜੈ ਸਾਹਿਬ, ਕਿੰਨੇ ਬੰਦੇ ਸੀਗੇ, ਘਟਨਾ ਹੋਈ ਕਿਵੇਂ ਹੈ ਜੀ?
ਬੰਦੇ ਦੋ, ਹਲੇ ਤਾਂ ਦੋ ਹੀ ਦਿਸੇ ਹੈਗੇ ਤੇ ਇਸ ਤੋਂ ਵੱਧ ਵੀ ਸਾਨੂੰ ਉਮੀਦ ਹੈ ਕਿ ਕੋਈ ਹੋਣਗੇ ਤੇ ਅਸੀਂ ਸਾਰੇ ਪਾਸਿਓਂ ਉਪਰਾਲੇ ਕਰ ਰਹੇ ਹਾਂ। ਅਸੀਂ ਸੀਕ੍ਰੀਟ ਇਨਫੋਰਮੇਸ਼ਨ ਵੀ ਲਗਾ ਰਹੇ ਹਾਂ ਕਿ ਸਾਨੂੰ ਕਲੀਅਰ ਹੋਵੇ ਕਿ ਇਸ ਵਾਰਦਾਤ ਨੂੰ ਕਿਵੇਂ ਅੰਜਾਮ ਦਿੱਤਾ ਗਿਆ ਤੇ ਇਸ ਦੇ ਪਿੱਛੇ ਕੌਣ ਨੇ।
ਕਿੰਨੇ ਕੁ ਵਜੇ ਦੀ ਘਟਨਾ ਸਰ?
ਇਹ ਮਿਡਨਾਈਟ ਤੋਂ ਬਾਅਦ ਹੋਈ ਹੈ ਜੀ।
ਸਰ, ਸਿਕਿਉਰਿਟੀ ਗਾਰਡ ਰੱਖਣਾ ਜ਼ਰੂਰੀ ਨਹੀਂ ਹੈ ਗਨ ਹਾਊਸ ਲਈ ਜੀ?
ਜੀ, ਜ਼ਰੂਰੀ ਹੈਗਾ ਤੇ ਇਸ ਦੇ ਕਾਰਨ ਹੀ ਅਸੀਂ ਇਸ ਤੋਂ ਬਾਅਦ ਜਦੋਂ ਇੱਕ ਵਾਰ ਆਪਣੀ ਸਾਰੀ ਕਾਰਵਾਈ ਕਰ ਲਾਂਗੇ, ਉਸ ਤੋਂ ਬਾਅਦ ਥੋਰੋਲੀ ਉਸ ਚੀਜ਼ ਦੇ ਬਾਰੇ ਵੀ ਅਸੀਂ ਪਹਿਲੂ ਦੀ ਡੂੰਘਾਈ ਨਾਲ ਪੜਤਾਲ ਕਰਾਂਗੇ ਕਿ ਕੀ
ਹਾਂ।
ਸਰ, ਕੋਈ ਸੀਸੀ ਸੀਸੀਟੀਵੀ ਦੇ ਵਿੱਚ ਹੁਣ ਤੇ ਕੁਝ ਸਾਹਮਣੇ ਆਇਆ ਹੈਗਾ?
ਸੀਗਾ ਇੱਥੇ ਜੋ ਕਮੀਆਂ ਸੀ। ਉਹੀ ਮੈਂ ਤੁਹਾਨੂੰ ਦੱਸ ਰਿਹਾ ਜੀ, ਹਲੇ ਤੱਕ ਕਿ ਜਿਹੜੇ ਦੋ ਸਾਨੂੰ ਇੰਡੀਵਿਜੂਅਲਸ ਦੇ ਬਾਰੇ ਕੁਝ ਪਤਾ ਚੱਲਿਆ ਹੈਗਾ ਤੇ ਅਸੀਂ ਉਸ ਦੇ ਅੱਗੇ ਹੁਣ ਖੰਗਾਲ ਰਹੇ ਹਾਂ, ਸਭ ਕੁਝ ਐਫਰਟਸ ਕਰਾਂਗੇ, ਸਾਡੀ ਟੀਮਸ ਲੱਗੀਆਂ ਹੋਈਆਂ ਨੇ। ਤੁਹਾਡੇ ਵੱਲੋਂ ਵੀ ਅਗਰ ਕੋਈ ਵੀ ਕੁਝ ਤੁਹਾਨੂੰ ਵੀ ਅਗਰ, ਕਿਉਂਕਿ ਤੁਸੀਂ ਸਮਾਜ ਵਿੱਚ ਘੁੰਮਦੇ ਹੋ, ਵਿਚਰਦੇ ਹੋ, ਕੋਈ ਵੀ ਲੀਡਸ ਮਿਲਣ ਤਾਂ ਡੀਐਸਪੀ ਸਾਹਿਬ ਜਾਂ ਮੈਨੂੰ ਪਲੀਜ਼ ਇਨਫੋਰਮ ਕਰਿਓ। ਤਾਂ ਇਸ ਟਾਈਮ ਤੇ ਇਹੀ ਜਦੋਂ ਇਹ ਪਹਿਲਾਂ ਸਟਾਕ ਟੇਕਿੰਗ ਕਰ ਲੈ, ਜੋ ਤੁਸੀਂ ਗੱਲ ਕਹਿ ਰਹੇ ਹੋ ਇਹ ਮੈਂ ਵੀ ਮਹਿਸੂਸ ਕੀਤੀ ਹੈਗੀ ਤੇ ਪ੍ਰੋਪਰਲੀ ਇਸ ਨੋਟਿਸ ਦੇ ਬਾਵਜੂਦ ਵੀ ਜੋ ਕਮੀਆਂ ਆਈਆਂ, ਉਸ ਤੇ ਐਕਸ਼ਨ ਵੀ ਹੋਊਗਾ।
ਕੋਈ ਕਾਰਵਾਈ ਹੋਊਗੀ ਜੀ?
ਬਿਲਕੁਲ ਹੋਊਗੀ ਜੀ। ਪਹਿਲਾਂ ਅਸੀਂ ਲੇਕਿਨ ਜਿਹੜਾ ਹੁਣੇ ਇਹ ਹੋਈ ਹੈ ਇਨਸੀਡੈਂਟ, ਸਾਡਾ ਫੋਕਸ ਪਹਿਲਾਂ ਇਸ ਤੇ ਹੈ।
ਠੀਕ ਹੈ।
ਇਹ ਰਾਤ ਦੀ ਹੈ ਜੀ, ਤੇ ਮਤਲਬ ਉਹ ਤਾਂ ਹੋਇਆ ਪਰ ਬੱਚਤ ਰਹਿ ਗਈ ਜਿਹੜੀ ਗੱਲ ਹੈ।
ਕੁਝ ਵੀ ਨਹੀਂ ਚੋਰੀ ਹੋਇਆ ਜੀ?
ਨਹੀਂ, ਸਾਰੀ ਬੱਚਤ ਹੈ ਜੀ।
ਨਹੀਂ, ਚੈੱਕ ਕਰ ਲਿਆ ਤੁਸੀਂ ਸਾਰੇ ਇਹ ਕਿਵੇਂ?
ਉਹ ਚੈੱਕ ਚੱਲ ਰਿਹਾ ਜੀ ਹਾਲੇ ਤਾਂ, ਇਹ ਕੋਈ ਲੰਬਾ ਕੰਮ ਹੈ, ਸਾਰੇ ਹਰੇਕ ਅਸਲੇ ਨੂੰ ਕਾਰਸ ਹਰ ਚੀਜ਼ ਨੂੰ ਬੁਲਾਵਾਂਗੇ। ਮਤਲਬ ਜੇ ਲੋਕ ਹੀ ਤੋੜੇ ਜੀ।
ਸਰ, ਕੀ ਚੋਰ ਅੰਦਰ ਆ ਗਏ ਸੀਗੇ ਤੁਹਾਡੀ ਦੁਕਾਨ ਦੇ?
ਨਹੀਂ, ਆ ਤਾਂ ਗਏ ਪਰ ਬੱਚਤ ਰਹਿ ਗਈ ਯਾਨੀ ਰੋ- ਕੋਈ ਖੜਕਾ ਖੜਕਾ ਸੁਣ ਕੇ ਭੱਜ ਗਏ।
ਨਾ ਸਰ, ਜੇ ਚੋਰ ਅੰਦਰ ਆ ਗਏ- ਅੱਛਾ, ਨਹੀਂ ਤੁਹਾਨੂੰ ਕਦੋਂ ਪਤਾ
ਸਰ, ਸੁਣਿਆ ਜਾ ਰਿਹਾ ਹੈ ਜੀ ਪੰਜ ਛੋਟੇ ਵੈਪਨ ਚੋਰੀ ਹੋ ਗਏ ਨੇ ਜੀ।
ਇੱਕ ਥਰਟੀ ਦਾ ਵੈਪਨ ਹੈ ਜੀ?
ਨਹੀਂ, ਨਹੀਂ, ਕੋਈ ਹਾਲੇ ਕੋਈ ਕਿਸੇ ਤਰ੍ਹਾਂ ਦੀ ਗੱਲਬਾਤ ਨਹੀਂ ਹੈ ਤੇ ਹਾਲੇ ਤਾਂ ਜਦੋਂ ਕੋਈ ਕਨਫਰਮ ਹੋਊਗਾ।
ਦੱਸ ਰਿਹਾ ਵੀ।
ਹਾਲੇ ਤਾਂ ਇੱਕ ਨਿਗਾਹ 'ਚ ਤਾਂ ਐਂ ਲੱਗ ਰਿਹਾ ਵੀ ਕੁਝ ਨਹੀਂ ਗਿਆ, ਸਭ ਕੁਝ ਓਕੇ ਹੈ।
ਸੀਸੀਟੀ ਕੈਮਰਾ ਲੱਗਿਆ ਤੁਹਾਡੇ?
ਹੈ ਜੀ, ਉਹੀ ਚੈੱਕ ਕਰਾਂਗੇ ਜੀ। ਹੈ ਜੀ।
ਸੀਸੀਟੀ ਕੈਮਰਾ ਲੱਗਿਆ ਹੈ ਜੀ ਆਪਣੇ?
ਹਾਂਜੀ ਹਾਂ, ਸਭ ਕੁਝ ਹੈਗਾ ਜੀ।
ਤੁਹਾਡੇ ਸਿਕਿਉਰਿਟੀ ਵਾਸਤੇ ਜੋ ਜੋ ਚਾਹੀਦਾ ਤੁਹਾਡਾ ਸਾਰਾ ਕੁਝ ਪੂਰਾ ਜੀ?
ਸਭ ਕੁਝ ਹੈਗਾ ਜੀ।
ਅਲਾਰਮ ਵਗੈਰਾ ਜੋ ਵੀ ਚਾਹੀਦੇ ਹੁੰਦੇ ਆ ਜੀ?
ਹਰ ਹਰ ਚੀਜ਼ ਹੈਗੀ ਹੈ ਜੀ।
ਬੱਚੇ ਸੀ ਜੀ?
ਇਹ ਤਾਂ ਇਹ ਤਾਂ ਬੱਚਤ ਰਹਿ ਗਈ ਬਸ, ਵੀ ਜਿਵੇਂ ਕਹਿ ਦਈਏ ਵੀ ਵੀ ਜਾਂ ਤਾਂ ਕੋਈ ਕੋਈ ਬੰਦਾ ਆ ਗਿਆ ਬਾਹਰ ਜਾਂ ਕੀ ਗੱਲਬਾਤ ਹੋਈ ਹੈ ਤੇ ਉਹਦੇ ਨਾਲ ਭੱਜ ਗਿਆ। ਅਸਲ 'ਚ ਇਹ ਵਾਲੇ ਕੈਮਰੇ ਕੁਮਰੇ ਸਭ ਘੁਮਾਤੇ ਉਹਨਾਂ ਨੇ ਆਂਦੇ ਹੀ ਵੜਦੇ, ਉਹਨਾਂ ਨੇ ਉਹ ਵੀ ਘੁਮਾਤਾ ਤੇ ਉਸ ਤੋਂ ਬਾਅਦ ਕੋਈ ਨਾ ਕੋਈ।
ਕਿੰਨੇ ਜਣੇ?
ਤੁਹਾਡਾ ਸਿਕਿਉਰਿਟੀ ਗਾਰਡ ਚੌਵੀ ਘੰਟੇ ਹੁੰਦਾ ਇੱਥੇ ਜਾਂ ਇਕੱਲਾ ਰਾਤ ਨੂੰ ਹੁੰਦਾ ਜੀ?
ਅ, ਅ, ਚੌਂਕੀਦਾਰ ਹੁੰਦੇ ਜੀ ਆਮ ਰੂਟੀਨ ਦਾ।
ਤੁਹਾਨੂੰ ਕਦੋਂ ਪਤਾ ਲੱਗਿਆ?
ਕਿਵੇਂ ਜੀ? ਨਹੀਂ ਨਹੀਂ।
ਨਹੀਂ ਭਾਜੀ, ਇਹ ਕਨਫਰਮ ਆ ਵੀ ਕੋਈ ਵੈਪਨ ਚੋਰੀ ਨਹੀਂ ਹੋਇਆ?
ਨਹੀਂ, ਹਾਲੇ ਤੱਕ ਸਾਡੀ ਗਿਣਤੀ 'ਚ ਕੁਝ ਆਇਆ ਨਹੀਂ। ਜਦੋਂ ਦੇਖ ਰਹੇ ਹਾਂ, ਜਦੋਂ ਹੋ ਜੂ ਕਲੀਅਰ, ਫਿਰ ਉਸ ਤੋਂ ਬਾਅਦ ਜਿਸ ਤਰ੍ਹਾਂ ਉਹ ਇਹਨਾਂ ਨੂੰ ਦੱਸਾਂਗੇ ਆਪਾਂ।